ਕੱਲ ਜੋ ਹੋਇਆ, ਕੱਲ ਹੋਇਆ ਜੋ ਉਸ ਨੂੰ ਕਿਵੇਂ ਦੇਖਦੇ ਹੋ?
ਮਾੜਾ ਹੀ ਆ ਜੀ। ਬਜਟ ਦੇ ਵਿੱਚ ਇਹਨਾਂ ਨੂੰ ਐਮਐਸਪੀ ਦੀ ਉਦੋਂ ਵਾਅਦਾ ਕਰਕੇ ਲੋਕ ਕਿਸਾਨਾਂ ਦੀਆਂ ਵੋਟਾਂ ਵੀ ਲਈਆਂ, ਯੂਥ ਦੀਆਂ ਵੀ ਲਈਆਂ, ਔਰਤਾਂ ਦੀਆਂ ਵੀ ਲਈਆਂ ਇਹਨਾਂ ਨੇ, ਲੇਕਿਨ ਹਜੇ 2 ਸਾਲ ਲੰਘ ਗਏ, ਜਿਹੜਾ ਉਹ 1000 ਰੁਪਇਆ ਦਿੱਤਾ ਨਹੀਂ ਗਿਆ। ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਯੂਥ ਲਈ ਰੋਲ ਮਾਡਲ ਹੈਗੇ ਆ, ਤੇ ਜੇ ਅਸੀਂ ਇਦਾਂ ਦਾ ਕੁਝ ਕਰਾਂਗੇ, ਸਾਨੂੰ ਤਾਂ ਉੱਥੇ ਸਿੰਸੀਅਰਲੀ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਹੈ। ਉਹ ਇਹਨਾਂ ਨੇ ਵਾਅਦਾ ਕੀਤਾ ਸੀ ਐਮਐਸਪੀ ਦੇਣ ਦਾ, ਇਹਨਾਂ ਨੂੰ ਦੇਣੀ ਚਾਹੀਦੀ ਆ। ਬਜਟ ਦੇ ਵਿੱਚ ਇਹਨਾਂ ਨੂੰ ਐਮਐਸਪੀ ਦੀ ਉਦੋਂ ਵਾਅਦਾ ਕਰਕੇ ਲੋਕ ਕਿਸਾਨਾਂ ਦੀਆਂ ਵੋਟਾਂ ਵੀ ਲਈਆਂ, ਯੂਥ ਦੀਆਂ ਵੀ ਲਈਆਂ, ਔਰਤਾਂ ਦੀਆਂ ਵੀ ਲਈਆਂ ਇਹਨਾਂ ਨੇ, ਲੇਕਿਨ ਹਜੇ 2 ਸਾਲ ਲੰਘ ਗਏ, ਜਿਹੜਾ ਉਹ 1000 ਰੁਪਇਆ ਦਿੱਤਾ ਨਹੀਂ ਗਿਆ। ਤੇ ਮੈਂ ਤਾਂ ਕਹਿੰਦਾ ਵੀ ਜਦੋਂ ਤੋਂ ਸਰਕਾਰ ਬਣੀ ਆ, ਉਦੋਂ ਤੋਂ ਹੀ ਦੇਣਾ ਬਣਦਾ ਵਾ।
ਅਲੀ ਸਾਹਿਬ, ਕਾਂਗਰਸ ਸਰਕਾਰ ਨੇ ਹਿਮਾਚਲ ਚ ਕਰਤਾ 1500 ਰੁਪਏ ਐਲਾਨ, ਕਹਿੰਦੇ 1 ਅਪ੍ਰੈਲ ਤੋਂ ਦੇ ਦਾਂਗੇ, ਤੇ ਇੱਥੇ ਫਿਰ ਪੰਜਾਬ ਸਰਕਾਰ ਤੋਂ ਕਿੰਨੀ ਉਮੀਦ ਆ ਤੁਹਾਨੂੰ?
ਦੇਖਦੇ ਹਾਂ, ਅੱਜ ਹੁਣ ਬਜਟ 'ਚ ਹੀ ਪਤਾ ਲੱਗੂ, ਪਰ ਦੇਣਾ ਤਾਂ ਬਣਦਾ ਹੀ 2 ਸਾਲ ਪਹਿਲਾਂ ਹੁੰਦਾ, 2 ਸਾਲ ਪਹਿਲਾਂ। ਨਹੀਂ, ਦੇਖੋ, ਜੋ ਅਸੀਂ ਸੁਣ ਰਹੇ ਹਾਂ ਉਹ ਤਾਂ ਲੱਗਦਾ ਵੀ ਇਹ ਐਲਾਨ ਕਰਨਗੇ, ਲੇਕਿਨ ਇਹ 2 ਸਾਲ ਲੇਟ ਨੇ ਪਹਿਲਾਂ ਹੀ। ਪਿਛਲੇ 2 ਸਾਲ ਦਾ ਵੀ ਬਣਦਾ ਉਹਨਾਂ ਦਾ ਦੇਣਾ ਬਣਦਾ।
ਕੱਲ ਦੇ
ਅਯਾਲੀ ਜੀ, ਜਿਸ ਵਕਤ ਕੱਲ ਮੁੱਖ ਮੰਤਰੀ ਨੇ ਸੰਬੋਧਨ ਕੀਤਾ, ਤੁਹਾਡੇ ਵੱਲ ਦੇਖ ਕੇ ਫਿਰ ਤੋਂ ਸੁੱਖ ਵਿਲਾਸ ਦੀ ਗੱਲ ਕੀਤੀ ਉਹਨਾਂ ਨੇ। ਤੁਹਾਨੂੰ ਲੱਗਦਾ ਕਿ ਐਤਕੀ ਅਗਰ ਬਾਅਦ ਚੋਂ ਗੱਲ ਕੀਤੀ ਜਾਵੇ, ਬਾਅਦ ਚੋਂ ਸੁੱਖ ਵਿਲਾਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ?
ਦੇਖੋ, ਮੈਂ ਤਾਂ ਇਹ ਗੱਲ ਕਰਨਾ ਵੀ ਕੋਈ ਵੀ ਕਾਰਵਾਈ ਕਿਸੇ ਪੱਖਪਾਤ ਕਰਕੇ ਨਹੀਂ ਹੋਣਾ ਚਾਹੀਦੀ ਵੀ ਉਹ ਕੋਈ ਵਿਰੋਧੀ ਪਾਰਟੀ ਦਾ। ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਵੀ, ਚਾਹੇ ਲੀਡਰ ਆ, ਚਾਹੇ ਸਰਕਾਰ ਦੇ ਵਿੱਚ ਆ, ਚਾਹੇ ਆਪੋਜੀਸ਼ਨ 'ਚ ਆ, ਜੇ ਕਿਤੇ ਉਹਨੇ ਗੈਰ ਕਾਨੂੰਨੀ ਕੋਈ ਕੰਮ ਕੀਤਾ ਹੈਗਾ ਤਾਂ ਉਹਦੇ ਤੇ ਕਾਰਵਾਈ ਕਰੋ ਤੁਸੀਂ। ਸਰਕਾਰ ਨੂੰ ਇਹ ਚਾਹੀਦਾ ਵੀ ਕਿਸੇ ਨਾਲ ਪੱਖਪਾਤ ਨਹੀਂ ਹੋਣਾ ਚਾਹੀਦਾ, ਚਾਹੇ ਕੋਈ ਵਿਰੋਧੀ ਆ, ਚਾਹੇ ਆਪਣਾ ਵਾ। ਦੇਖੋ, ਮੈਂ ਤਾਂ ਬੜੀ ਪੋਜ਼ਿਟਿਵ ਥਿੰਕਿੰਗ ਵਾਲਾ ਬੰਦਾ ਨਾ, ਮੈਂ ਜਾਤੀ ਤੌਰ ਤੇ ਨਾ ਕਿਸੇ ਨੂੰ ਮਾੜਾ ਕਿਹਾ, ਨਾ ਕਹਿਣਾ, ਤੇ ਨਾ ਆਪਾਂ ਇਸ ਗੱਲ 'ਚ ਵਿਸ਼ਵਾਸ ਰੱਖਦੇ ਆ। ਅਸੀਂ ਪੋਜ਼ਿਟਿਵ ਥਿੰਕਿੰਗ ਵਾਲੇ ਆ ਵੀ ਅਸੀਂ ਸੂਬੇ ਦੇ ਭਲੇ ਲਈ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਕੋਈ ਚੰਗੀਆਂ ਗੱਲਾਂ ਕਰੀਏ, ਹਰੇਕ ਦੀ ਇੱਜ਼ਤ ਕਰੀਏ ਤੇ ਆਪਣੀ ਇੱਜ਼ਤ ਕਰਵਾਈਏ।
ਅਲੀ ਸਾਹਿਬ, ਕੱਲ ਜੋ ਹੋਇਆ, ਕੱਲ ਹੋਇਆ ਜੋ ਉਸ ਨੂੰ ਕਿਵੇਂ ਦੇਖਦੇ ਹੋ?
ਮਾੜਾ ਹੀ ਆ ਜੀ, ਬੜੀ ਮਾੜੀ ਗੱਲ ਆ, ਬਿਲਕੁਲ ਨਹੀਂ ਇਦਾਂ ਦਾ ਕੁਝ। ਵਿਧਾਨ ਸਭਾ 'ਚ ਦੇਖੋ, ਸਾਡਾ ਯੂਥ ਸਾਨੂੰ ਫੋਲੋ ਕਰਦਾ ਨਾ, ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਯੂਥ ਲਈ ਰੋਲ ਮਾਡਲ ਹੈਗੇ ਆ, ਤੇ ਜੇ ਅਸੀਂ ਇਦਾਂ ਦਾ ਕੁਝ ਕਰਾਂਗੇ, ਸਾਨੂੰ ਤਾਂ ਉੱਥੇ ਸਿੰਸੀਅਰਲੀ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ, ਪੰਜਾਬ ਦੇ ਭਲੇ ਦੇ ਲਈ ਕਰਨੀ ਚਾਹੀਦੀ ਆ। ਖਾਸ ਤੌਰ ਤੇ ਆਮ ਆਦਮੀ ਆ ਜਿਹੜੀ ਇੱਕ ਬਦਲਾਅ ਦੀ ਸਰਕਾਰ ਲਿਆਂਦੀ ਹੈ ਨਾ, 92 ਸੀਟਾਂ ਇਹਨਾਂ ਨੂੰ ਜਿਤਾਈਆਂ ਤੇ ਲੋਕਾਂ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਲਿਆਂਦਾ ਗਿਆ ਸੀ ਨਾ, ਤੇ ਇਹਨਾਂ ਤੋਂ ਵੱਡੀਆਂ ਉਮੀਦਾਂ ਨੇ ਤੇ ਉਹਨਾਂ ਨੂੰ ਇਹਨਾਂ ਨੂੰ ਉਹਨਾਂ ਉਮੀਦ
ਦੌਰਾਨ ਵੀ ਤੁਸੀਂ ਸਵਾਲ ਵੀ ਚੁੱਕਿਆ, ਮੰਤਰੀ ਨੇ ਜਵਾਬ ਦਿੱਤਾ, ਲੱਗਦਾ ਕਿ ਸੈਟੀਸਫੈਕਟਰੀ ਆਨਸਰ ਸੀਗਾ ਉਹਨਾਂ ਦਾ ਉਸ ਵੇਲੇ?
ਕਿਹੜੇ ਮੁੱਦੇ ਦਾ?
ਜਿਹੜਾ ਅੰਮ੍ਰਿਤਸਰ ਵਾਲੇ ਪਾਸੇ ਫਲਾਈਓਵਰ ਜਿਹੜੇ ਨੇ, ਉਹਨਾਂ ਦੀ ਉਚਾਈ ਜਿਸ ਤਰੀਕੇ
ਨਹੀਂ, ਉਹ ਸੀਗੇ ਜਿਹੜੇ ਨਾ ਰਜਵਾਹਿਆਂ ਦੇ ਉੱਪਰ। ਉਹ ਤਾਂ ਦੇਖਦੇ ਇਹਨਾਂ ਨੂੰ ਚਾਹੀਦਾ ਕਿ ਸਲੋਪ ਲੰਬੀ ਬਣਨੀ ਚਾਹੀਦੀ ਹੈ ਜੇ ਇੰਨੇ ਉੱਚੇ ਕਰਨੇ ਆ, ਤੇ ਜਿਹੜੀਆਂ ਟਰੈਕਟਰ ਹੈਗੇ ਆ, ਬੈਲ ਗੱਡੀਆਂ ਹੈਗੀਆਂ ਨੇ, ਜੇ ਦੂਸਰੀਆਂ ਗੱਡੀਆਂ ਚੜ੍ਹ ਤਾਂ ਸਕਣ ਉੱਤੇ, ਉਹ ਜਿਹੜੇ ਇੰਨੇ ਉੱਚੇ ਕਰਤੇ ਚੜ੍ਹ ਹੀ ਨਹੀਂ ਸਕਦੀਆਂ ਕਈ ਪਿੰਡਾਂ ਦੇ ਵਿੱਚ ਤਾਂ। ਦੇਖੋ, ਇਹਨਾਂ ਨੇ ਵਾਅਦਾ ਕੀਤਾ ਸੀ ਐਮਐਸਪੀ ਦੇਣ ਦਾ, ਇਹਨਾਂ ਨੂੰ ਦੇਣੀ ਚਾਹੀਦੀ ਆ। ਬਜਟ ਦੇ ਵਿੱਚ ਇਹਨਾਂ ਨੂੰ ਐਮਐਸਪੀ ਦੀ ਉਦੋਂ ਵਾਅਦਾ ਕਰਕੇ ਲੋਕ ਕਿਸਾਨਾਂ ਦੀਆਂ ਵੋਟਾਂ ਵੀ ਲਈਆਂ, ਯੂਥ ਦੀਆਂ ਵੀ ਲਈਆਂ, ਔਰਤਾਂ ਦੀਆਂ ਵੀ ਲਈਆਂ ਇਹਨਾਂ ਨੇ, ਲੇਕਿਨ ਹਜੇ 2 ਸਾਲ ਲੰਘ ਗਏ, ਜਿਹੜਾ ਉਹ 1000 ਰੁਪਇਆ ਦਿੱਤਾ ਨਹੀਂ ਗਿਆ। ਤੇ ਮੈਂ ਤਾਂ ਕਹਿੰਦਾ ਵੀ ਜਦੋਂ ਤੋਂ ਸਰਕਾਰ ਬਣੀ ਆ, ਉਦੋਂ ਤੋਂ ਹੀ ਦੇਣਾ ਬਣਦਾ ਵਾ।
ਅਲੀ ਸਾਹਿਬ, ਕਾਂਗਰਸ ਸਰਕਾਰ ਨੇ ਹਿਮਾਚਲ ਚ ਕਰਤਾ 1500 ਰੁਪਏ ਐਲਾਨ, ਕਹਿੰਦੇ 1 ਅਪ੍ਰੈਲ ਤੋਂ ਦੇ ਦਾਂਗੇ, ਤੇ ਇੱਥੇ ਫਿਰ ਪੰਜਾਬ ਸਰਕਾਰ ਤੋਂ ਕਿੰਨੀ ਉਮੀਦ ਆ ਤੁਹਾਨੂੰ?
ਦੇਖਦੇ ਹਾਂ, ਅੱਜ ਹੁਣ ਬਜਟ 'ਚ ਹੀ ਪਤਾ ਲੱਗੂ, ਪਰ ਦੇਣਾ ਤਾਂ ਬਣਦਾ ਹੀ 2 ਸਾਲ ਪਹਿਲਾਂ ਹੁੰਦਾ, 2 ਸਾਲ ਪਹਿਲਾਂ।
ਨਹੀਂ, ਦੇਖੋ, ਜੋ ਅਸੀਂ ਸੁਣ ਰਹੇ ਹਾਂ ਉਹ ਤਾਂ ਲੱਗਦਾ ਵੀ ਇਹ ਐਲਾਨ ਕਰਨਗੇ, ਲੇਕਿਨ ਇਹ 2 ਸਾਲ ਲੇਟ ਨੇ ਪਹਿਲਾਂ ਹੀ। ਪਿਛਲੇ 2 ਸਾਲ ਦਾ ਵੀ ਬਣਦਾ ਉਹਨਾਂ ਦਾ ਦੇਣਾ ਬਣਦਾ।
ਕੱਲ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਅਲੀ ਸਾਹਿਬ?
ਅਯਾਲੀ ਜੀ, ਜਿਸ ਵਕਤ ਕੱਲ ਮੁੱਖ ਮੰਤਰੀ ਨੇ ਸੰਬੋਧਨ ਕੀਤਾ, ਤੁਹਾਡੇ ਵੱਲ ਦੇਖ ਕੇ ਫਿਰ ਤੋਂ ਸੁੱਖ ਵਿਲਾਸ ਦੀ ਗੱਲ ਕੀਤੀ ਉਹਨਾਂ ਨੇ, ਤੁਹਾਨੂੰ ਲੱਗਦਾ ਕਿ ਐਤਕੀ ਅਗਰ ਬਾਅਦ ਚੋਂ ਗੱਲ ਕੀਤੀ ਜਾਵੇ, ਬਾਅਦ ਚੋਂ ਸੁੱਖ ਵਿਲਾਸ ਦੇ ਉੱਤੇ ਕਾਰਵਾਈ ਹੋ ਸਕਦੀ ਹੈ?
ਦੇਖੋ, ਮੈਂ ਤਾਂ ਇਹ ਗੱਲ ਕਰਨਾ ਵੀ ਕੋਈ ਵੀ ਕਾਰਵਾਈ ਕਿਸੇ ਪੱਖਪਾਤ ਕਰਕੇ ਨਹੀਂ ਹੋਣਾ ਚਾਹੀਦੀ ਵੀ ਉਹ ਕੋਈ ਵਿਰੋਧੀ ਪਾਰਟੀ ਦਾ। ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਵੀ ਚਾਹੇ ਲੀਡਰ ਆ, ਚਾਹੇ ਸਰਕਾਰ ਦੇ ਵਿੱਚ ਆ, ਚਾਹੇ ਆਪੋਜੀਸ਼ਨ 'ਚ ਆ, ਜੇ ਕਿਤੇ ਉਹਨੇ ਗੈਰ ਕਾਨੂੰਨੀ ਕੋਈ ਕੰਮ ਕੀਤਾ ਹੈਗਾ ਤਾਂ ਉਹਦੇ ਤੇ ਕਾਰਵਾਈ ਕਰੋ ਤੁਸੀਂ। ਸਰਕਾਰ ਨੂੰ ਇਹ ਚਾਹੀਦਾ ਵੀ ਕਿਸੇ ਨਾਲ ਪੱਖਪਾਤ ਨਹੀਂ ਹੋਣਾ ਚਾਹੀਦਾ, ਚਾਹੇ ਕੋਈ ਵਿਰੋਧੀ ਆ ਚਾਹੇ ਆਪਣਾ ਵਾ। ਦੇਖੋ, ਮੈਂ ਤਾਂ ਬੜੀ ਪੋਜ਼ਿਟਿਵ ਥਿੰਕਿੰਗ ਵਾਲਾ ਬੰਦਾ ਨਾ, ਮੈਂ ਜਾਤੀ ਤੌਰ ਤੇ ਨਾ ਕਿਸੇ ਨੂੰ ਮਾੜਾ ਕਿਹਾ ਨਾ ਕਹਿਣਾ ਤੇ ਨਾ ਆਪਾਂ ਇਸ ਗੱਲ 'ਚ ਵਿਸ਼ਵਾਸ ਰੱਖਦੇ ਆ। ਅਸੀਂ ਪੋਜ਼ਿਟਿਵ ਥਿੰਕਿੰਗ ਵਾਲੇ ਆ ਵੀ ਅਸੀਂ ਸੂਬੇ ਦੇ ਭਲੇ ਲਈ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਕੋਈ ਚੰਗੀਆਂ ਗੱਲਾਂ ਕਰੀਏ, ਹਰੇਕ ਦੀ ਇੱਜ਼ਤ ਕਰੀਏ ਤੇ ਆਪਣੀ ਇੱਜ਼ਤ ਕਰਵਾਈਏ।
ਅਲੀ ਸਾਹਿਬ, ਕੱਲ ਜੋ ਹੋਇਆ, ਕੱਲ ਹੋਇਆ ਜੋ ਉਸ ਨੂੰ ਕਿਵੇਂ ਦੇਖਦੇ ਹੋ?
ਮਾੜਾ ਹੀ ਆ ਜੀ, ਬੜੀ ਮਾੜੀ ਗੱਲ ਆ, ਬਿਲਕੁਲ ਨਹੀਂ ਇਦਾਂ ਦਾ ਕੁਝ। ਵਿਧਾਨ ਸਭਾ 'ਚ ਦੇਖੋ, ਸਾਡਾ ਯੂਥ ਸਾਨੂੰ ਫੋਲੋ ਕਰਦਾ ਨਾ, ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਯੂਥ ਲਈ ਰੋਲ ਮਾਡਲ ਹੈਗੇ ਆ, ਤੇ ਜੇ ਅਸੀਂ ਇਦਾਂ ਦਾ ਕੁਝ ਕਰਾਂਗੇ, ਸਾਨੂੰ ਤਾਂ ਉੱਥੇ ਸਿੰਸੀਅਰਲੀ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ, ਪੰਜਾਬ ਦੇ ਭਲੇ ਦੇ ਲਈ ਕਰਨੀ ਚਾਹੀਦੀ ਆ। ਖਾਸ ਤੌਰ ਤੇ ਆਮ ਆਦਮੀ ਆ ਜਿਹੜੀ ਇੱਕ ਬਦਲਾਅ ਦੀ ਸਰਕਾਰ ਲਿਆਂਦੀ ਹੈ ਨਾ, 92 ਸੀਟਾਂ ਇਹਨਾਂ ਨੂੰ ਜਿਤਾਈਆਂ ਤੇ ਲੋਕਾਂ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਲਿਆਂਦਾ ਗਿਆ ਸੀ ਨਾ, ਤੇ ਇਹਨਾਂ ਤੋਂ ਵੱਡੀਆਂ ਉਮੀਦਾਂ ਨੇ ਤੇ ਉਹਨਾਂ ਨੂੰ ਇਹਨਾਂ ਨੂੰ ਉਹਨਾਂ ਉਮੀਦ
ਦੌਰਾਨ ਵੀ ਤੁਸੀਂ ਸਵਾਲ ਵੀ ਚੁੱਕਿਆ, ਮੰਤਰੀ ਨੇ ਜਵਾਬ ਦਿੱਤਾ, ਲੱਗਦਾ ਕਿ ਸੈਟੀਸਫੈਕਟਰੀ ਆਨਸਰ ਸੀਗਾ ਉਹਨਾਂ ਦਾ ਉਸ ਵੇਲੇ?
ਕਿਹੜੇ ਮੁੱਦੇ ਦਾ?
ਜਿਹੜਾ ਅੰਮ੍ਰਿਤਸਰ ਵਾਲੇ ਪਾਸੇ ਫਲਾਈਓਵਰ ਜਿਹੜੇ ਨੇ, ਉਹਨਾਂ ਦੀ ਉਚਾਈ ਜਿਸ ਤਰੀਕੇ
ਨਹੀਂ, ਉਹ ਸੀਗੇ ਜਿਹੜੇ ਨਾ ਰਜਵਾਹਿਆਂ ਦੇ ਉੱਪਰ। ਉਹ ਤਾਂ ਦੇਖਦੇ ਇਹਨਾਂ ਨੂੰ ਚਾਹੀਦਾ ਕਿ ਸਲੋਪ ਲੰਬੀ ਬਣਨੀ ਚਾਹੀਦੀ ਹੈ ਜੇ ਇੰਨੇ ਉੱਚੇ ਕਰਨੇ ਆ, ਤੇ ਜਿਹੜੀਆਂ ਟਰੈਕਟਰ ਹੈਗੇ ਆ, ਬੈਲ ਗੱਡੀਆਂ ਹੈਗੀਆਂ ਨੇ, ਜੇ ਦੂਸਰੀਆਂ ਗੱਡੀਆਂ ਚੜ੍ਹ ਤਾਂ ਸਕਣ ਉੱਤੇ, ਜਿਹੜੇ ਇੰਨੇ ਉੱਚੇ ਕਰਤੇ ਚੜ੍ਹ ਹੀ ਨਹੀਂ ਸਕਦੀਆਂ ਕਈ ਪਿੰਡਾਂ ਦੇ ਵਿੱਚ ਤਾਂ।